ਸਿੱਧੂ ਨੂੰ ਕਿਉਂ ਮਰਵਾਇਆ ਗਿਆ? ਫਿਰ ਮੈਂ ਅੰਮ੍ਰਿਤਪਾਲ ਦੀ ਗੱਲ ਕਰਾਂ। ਦੀਪ ਸਿੱਧੂ ਜਿਹੜਾ ਇੱਕ ਫਿਲਮੀ ਕਲਾਕਾਰ ਹੈ, ਉਹ ਕਰੋੜਾਂ ਅਰਬਾਂ ਰੁਪਈਆ ਛਾਪ ਰਿਹਾ ਸੀ, ਵੱਡੀਆਂ ਵੱਡੀਆਂ ਫਰਮਾਂ ਦਾ ਮਾਲਕ ਸੀ। ਉਹਨੇ ਦੁਨੀਆ ਦੇ ਲੋਕਾਂ ਨੂੰ ਅ- ਅਸਲੀ ਗੱਲ ਤੇ ਲਿਆਉਣ ਵਾਸਤੇ ਦਿੱਲੀ ਦੀ ਧਰਤੀ ਤੇ ਇੱਕ ਸਾਲ ਬੈਠਾ ਰਿਹਾ ਸਾਡੇ ਕਿਸਾਨਾਂ ਨਾਲ। ਸੰਗਤ ਜੀ, ਉਹਦੀ ਗੱਲ ਜਦੋਂ ਲੋਕਾਂ ਨੇ ਸੁਣ ਲਈ ਦੀਪ ਸਿੱਧੂ ਦੀ, ਉਹਦੀ ਗੱਲ ਤੇ ਪਹਿਰਾ ਦੇਣ ਲੱਗੇ ਲੋਕ ਵੀ ਗੱਲ ਠੀਕ ਹੈ ਇਸ ਨੌਜਵਾਨ ਦੀ, ਜਿਹੜੀ ਇਹ ਗੱਲ ਕਹਿੰਦਾ ਹੈ, ਇਹਦੀ ਗੱਲ ਸਾਨੂੰ ਮੰਨਣੀ ਚਾਹੀਦੀ ਹੈ। ਪਰ ਜਦੋਂ ਲੋਕ ਉਹਦੀਆਂ ਗੱਲਾਂ ਮੰਨਣ ਲੱਗੇ, ਸਰਕਾਰਾਂ ਦੀਆਂ ਅੱਖਾਂ ਵਿੱਚ ਚੁੱਭਿਆ। ਉਸੇ ਟਾਈਮ ਸੰਗਤ ਜੀ ਐਸਾ ਐਕਸੀਡੈਂਟ ਬਣਾਤਾ, ਉਹਨੂੰ ਖਤਮ ਕਰਤਾ ਵੀ ਇਹਦੀ ਗੱਲ ਲੋਕ ਮੰਨਦੇ ਆ। ਅੱਗੇ ਗੱਲ ਆ ਗਈ ਅੰਮ੍ਰਿਤਪਾਲ ਸਿੰਘ ਜੀ ਦੀ, ਜਿਹੜਾ ਅੱਜ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਬੈਠਾ ਹੈ। ਕਿਉਂ? ਕਿਉਂਕਿ ਉਹਦੀ ਗੱਲ ਦੁਨੀਆ ਨੇ ਮੰਨ ਲਈ। ਚਿੱਟੇ ਦਾ ਨਸ਼ਾ ਕਰਨ ਵਾਲੇ ਲੋਕ ਚਿੱਟਾ ਛੱਡ ਗਏ, ਮਾੜੇ ਕਰਮ ਕਰਨ ਵਾਲੇ ਲੋਕ ਮਾੜੇ ਕਰਮ ਛੱਡ ਗਏ, ਅੰਮ੍ਰਿਤਧਾਰੀ ਬਣ ਗਏ ਸੇਵਕ। ਜਿਹੜੇ ਮਾਂ ਪਿਓ ਦੇ ਬਾਲੇ ਕੱਢਦੇ ਹੁੰਦੇ, ਜਿਹੜੇ ਲੋਕ ਮਾਂ ਪਿਓ ਨੂੰ ਗਾਲਾਂ ਦਿੰਦੇ ਹੁੰਦੇ, ਉਹ ਮਾਤਾ ਪਿਤਾ ਦਾ ਸਵੇਰੇ ਉੱਠ ਕੇ ਪੈਰੀਂ ਹੱਥ ਲਾਉਣ ਲੱਗ ਗਏ। ਮੇਰੇ ਪਿੰਡ ਦੀ ਗੱਲ ਹੈ, ਮਾਂ ਪਿਓ ਨੂੰ ਗਾਲਾਂ ਦੇਣੀਆਂ, ਅੰਮ੍ਰਿਤਪਾਲ ਸਿੰਘ ਦਾ ਐਸਾ ਅਸਰ ਹੋਇਆ, ਸਵੇਰੇ ਉੱਠਣ ਸਾਰ ਮਾਂ ਪਿਓ ਦੇ ਪੈਰੀਂ ਹੱਥ ਲਾਉਣ ਲੱਗ ਗਿਆ। ਐਡਾ ਅਸਰ ਹੋ ਗਿਆ, ਸਰਕਾਰਾਂ ਨੂੰ ਚੰਗੇ ਨਹੀਂ ਲੱਗੇ। ਇਸ ਕਰਕੇ ਮਾਤਾ ਨਾਨਕੀ ਨੂੰ ਡਰ ਲੱਗਦਾ ਹੈ।